ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸ਼ੰਕਰ ਭਜਨ ਮੰਡਲੀ ਟਰਸਟ ਕਾਲਾ ਸੰਘਿਆਂ ਵੱਲੋਂ ਮਹਾਮਾਈ ਦੇ ਮੇਲੇ ਤੇ, ਸਾਵਣ ਦੇ ਮੇਲੇ ਤੇ ਹਰ ਸਾਲ ਦੀ ਤਰ੍ਹਾਂ 42ਵਾਂ ਸਾਲਾਨਾ ਲੰਗਰ ਜਿਹੜਾ ਇਸ ਸਾਲ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਪੂਰੇ ਸੰਸਾਰ ਵਿੱਚ ਮਹਾਮਾਈ ਦੀ ਵਸਦੀ ਸੰਗਤ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਅਤੇ ਨਾਲ ਹੀ ਬਹੁਤ ਸਾਰੀਆਂ ਮੁਬਾਰਕਾਂ ਸਾਰੀ ਸੰਗਤ ਨੂੰ ਅਤੇ ਸਮੂਹ ਸ਼ਿਵ ਸ਼ੰਕਰ ਭਜਨ ਮੰਡਲੀ ਦੀ ਇਸ ਟੀਮ ਨੂੰ, ਜਿਹੜੀ ਕਿ ਹਰ ਸਾਲ ਇੰਨਾ ਵੱਡਾ ਉਪਰਾਲਾ ਕਰਦੀ ਹੈ ਅਤੇ ਮਹਾਮਾਈ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੇ ਹਰ ਸਾਲ ਸਮੂਹ ਨਗਰ ਨਿਵਾਸੀ ਪਿੰਡ ਆਸ ਦੇ ਸਾਰੇ ਹੀ NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਇੱਥੇ ਉਪਰਾਲਾ ਕੀਤਾ ਜਾਂਦਾ ਹੈ ਅਤੇ ਮਹਾਮਾਈ ਦਾ ਲੰਗਰ ਲਗਾਇਆ ਜਾਂਦਾ ਹੈ। ਸਾਡੇ ਵੱਲੋਂ ਸਮੂਹ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆਂ ਵੱਲੋਂ, ਪੂਰੀ ਨੌਜਵਾਨ ਸਭਾ ਵੱਲੋਂ ਇੱਕ ਵਾਰ ਫੇਰ ਸਾਰੀ ਟੀਮ ਨੂੰ, ਸਤੀਸ਼ ਭਾਜੀ, ਜਿੰਨੇ ਵੀ ਸਾਡੇ ਨਾਲ ਇੱਥੇ ਮੈਂਬਰ ਖੜੇ ਆ ਸ਼ਿਵ ਸ਼ੰਕਰ ਭਜਨ ਮੰਡਲੀ ਦੇ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ ਮੇਲੇ ਦੀਆਂ ਵੀ। ਤੇ ਬਹੁਤ ਹੀ ਵੱਡਾ ਇਹ ਉਪਰਾਲਾ ਹੈ ਅਤੇ ਇੱਥੇ ਬਹੁਤ ਹੀ ਵਧੀਆ ਜਿਹੜੀ ਆ ਸਰਾਂ ਬਣੀ ਹੋਈ ਆ, ਜਿੱਥੇ ਆਪਣੇ ਸਮੂਹ ਨਗਰ ਨਿਵਾਸੀ ਆ ਕੇ ਰਹਿੰਦੇ ਆ, ਕਿਉਂਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਪੂਰਾ ਘਰ ਵਾਲਾ ਮਾਹੌਲ ਆ। ਖਾਣ ਨੂੰ ਵਧੀਆ ਰੋਟੀ ਪਾਣੀ ਅਤੇ ਰਹਿਣ ਨੂੰ ਵਧੀਆ ਕਮਰੇ ਅਤੇ ਬਿਸਤਰੇ ਹੈਗੇ ਆ। ਜਿੱਦਾਂ ਮੇਲੇ ਵਿੱਚ ਬਹੁਤ ਸਾਰੀ ਸੰਗਤ ਜਿਹੜੀ ਆ ਅੱਜ ਵੀ ਇੱਥੇ ਆ ਕੇ ਜਿਹੜਾ ਉੱਪਰ ਬੈਠੀ ਹੈ ਤੇ ਥੱਲੇ ਵੀ ਕਮਰੇ ਬਣੇ ਹੋਏ ਆ। ਸਾਰੇ ਦੇ ਸਾਰੇ ਜਿਹੜੇ ਸੰਗਤ ਇੱਥੇ ਆ ਕੇ ਵੱਸਦੀ ਆ, ਹਰ ਇੱਕ ਬੰਦੇ ਨੂੰ ਪੂਰੀ ਸਹੂਲਤ ਇੱਥੇ ਮਿਲਦੀ ਆ ਤੇ ਰਹਿਣ ਵਿੱਚ ਕੋਈ ਵੀ ਤੰਗੀ ਨਹੀਂ ਆਉਂਦੀ। ਇਹ ਬਹੁਤ ਵਧੀਆ ਉਪਰਾਲਾ ਭਾਜੀ ਤੁਹਾਡਾ, ਤੁਹਾਡਾ ਸਾਰੇ ਭਗਤਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ kalasanghian.com ਦਾ, ਜਿਹੜੇ ਕਿ ਮੇਲੇ ਵਿੱਚ ਆ ਕੇ ਇਸ ਮੇਲੇ ਨੂੰ ਕਵਰ ਕਰ ਰਹੇ ਆ ਤੇ ਆਪਣੇ ਪਿੰਡ ਦੀਆਂ ਜਿੰਨੀਆਂ ਵੀ ਗਤੀਵਿਧੀਆਂ ਦਿਖਾਉਂਦੇ ਆ। kalasanghian.com ਦੇ ਬਲਰਾਜ ਸਿੰਘ ਪੁਰੇਵਾਲ ਦਾ ਵੀ ਧੰਨਵਾਦ। ਇੱਕ ਵਾਰ ਫੇਰ ਪੂਰੇ ਸੰਸਾਰ ਵਿੱਚ ਵਸਦੀ ਮਹਾਮਾਈ ਦੀ ਸੰਗਤ ਨੂੰ ਜੈ ਮਾਤਾ ਦੀ ਅਤੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਗਦੀਆਂ ਜੋਤਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ
ਸ਼ਿਵ ਸ਼ੰਕਰ ਭਜਨ ਮੰਡਲੀ ਕਾਲਾ ਸੰਘਿਆ ਅਤੇ ਸ੍ਰੀ ਦੁਰਗਾ ਭਜਨ ਮੰਡਲੀ ਕਾਲਾ ਸੰਘਿਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੇ ਸਾਵਨ ਦਾ ਜੋ ਮੇਲਾ ਚੱਲਦਾ, ਉਹ ਤੇ ਆਪਣੇ ਨਗਰ ਕਾਲਾ ਸੰਘਿਆ ਵੱਲੋਂ ਮਹਾਮਾਈ ਦੇ ਦਰਬਾਰ ਤੇ ਬਹੁਤ ਵੱਡਾ, ਬਹੁਤ ਵਿਸ਼ਾਲ ਭੰਡਾਰਾ ਤਕਰੀਬਨ 42 ਸਾਲ ਤੋਂ ਲੱਗ ਰਿਹਾ ਔਰ ਨਗਰ ਦੇ ਹਰੇਕ ਭੈਣ ਭਰਾ ਦੇ ਸਹਿਯੋਗ ਦੇ ਨਾਲ, ਚਾਹੇ ਉਹ ਵਿਦੇਸ਼ਾਂ 'ਚ ਬੈਠੇ ਆ, ਚਾਹੇ ਉਹ ਆਪਣੇ ਪਿੰਡ 'ਚ ਬੈਠੇ ਆ ਜਾਂ ਭਾਰਤ 'ਚ ਵੀ ਕਿਸੇ ਕੋਨੇ 'ਚ ਬੈਠੇ ਆ, ਉਹਨਾਂ ਦੇ ਦਿੱਤੇ ਹੋਏ ਦਾਨ ਦੇ ਨਾਲ ਇਹ ਲੰਗਰ ਲਾਉਂਦੇ ਆ ਔਰ ਉਹਨਾਂ ਦੇ ਦਿੱਤੇ ਹੋਏ ਦਾਨ ਦੇ ਨਾਲ ਮਾਂ ਦੇ ਦਰਬਾਰ ਤੇ ਬਹੁਤ ਹੀ ਵਿਸ਼ਾਲ ਧਰਮਸ਼ਾਲਾ ਬਣਾਈ ਆ, ਜੋ ਅੱਜ ਸਾਡੇ ਨਗਰ ਦੇ ਸਰਪੰਚ ਸਾਹਿਬ ਵੀ ਆਏ ਆ, ਇਹਨਾਂ ਦਾ ਵੀ ਮਨ ਖੁਸ਼ ਹੋਇਆ ਦੇਖ ਕੇ ਧਰਮਸ਼ਾਲਾ। ਔਰ ਸਾਡੇ ਨੌਜਵਾਨ ਵੀਰ, ਸਾਰੇ ਭੈਣ ਭਰਾ, ਸਾਡੇ ਸਾਰੇ ਛੋਟੇ ਵੀਰ ਮੇਰੇ ਆਏ ਹੋਏ ਆ। ਬੜੀ ਖੁਸ਼ੀ ਹੁੰਦੀ ਆ ਜਦੋਂ ਨੌਜਵਾਨ ਆ ਕੇ ਇੱਥੇ ਸੇਵਾ ਕਰਦੇ ਆ ਔਰ ਮਹਾਮਾਈ ਦੇ ਧਰਮਸ਼ਾਲਾ ਦਾ ਐਪਰੀਸ਼ੀਏਟ ਕਰਦੇ ਆ ਵੀ ਆਪਣੇ ਨਗਰ ਦੀ ਬਹੁਤ ਵਧੀਆ ਚੀਜ਼ ਬਣ ਗਈ ਆ। ਇਹ ਮਹਾਮਾਈ ਦੀ ਕਿਰਪਾ ਦੇ ਨਾਲ ਆਪਾਂ ਧਰਮਸ਼ਾਲਾ, ਸਾਡੇ ਟੋਨੀ ਭਾਜੀ ਸਪੈਸ਼ਲ ਕੈਨੇਡਾ ਤੋਂ ਆਏ ਆ ਲੰਗਰ ਲਈ ਔਰ ਬਹੁਤ ਹੀ ਵੱਡਾ ਸਹਿਯੋਗ ਇਹਨਾਂ ਦਾ। ਇਹਨਾਂ ਦੇ ਦਿੱਤੇ ਹੋਏ ਸਹਿਯੋਗ ਦੇ ਨਾਲ ਹੀ ਅੱਜ ਆਪਾਂ ਇਹ ਚਾਰ ਮੰਜ਼ਲੀ ਧਰਮਸ਼ਾਲਾ ਜੋ ਬਣਾਈ ਆ। ਇਹਨਾਂ ਦਾ ਪਰਿਵਾਰ, ਇਹਨਾਂ ਦੇ ਵੱਡੇ ਭਰਾ ਜਨਕ ਰਾਜ ਜੀ, ਇਹਨਾਂ ਦੇ ਛੋਟੇ ਬ੍ਰਦਰ ਕੁਲਵੰਤ ਰਾਏ, ਆਪਣੇ ਨੀਲਾ ਜੀ, ਜੋ ਮਹਾਮਾਈ ਦੇ ਚਰਨਾਂ 'ਚ ਜਾ ਪਹੁੰਚੇ ਆ, ਉਹਨਾਂ ਦਾ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਸੀਗਾ। ਔਰ ਸਾਡੀ ਸਾਰੀ ਟੀਮ ਆ, ਜਸਪਾਲ ਰਾਏ ਟੋਨੀ ਆ, ਬਬਲੂ ਆ, ਗਗਨ ਜੀ ਆ, ਆਪਣੇ ਦਰਸ਼ਨ ਲਾਲ ਜੀ ਆ, ਪਵਨ ਆ, ਸਾਡੇ ਅੰਮ੍ਰਿਤ ਲਾਲ ਜੀ ਆ, ਸਾਡੇ ਬਹੁਤ ਭਾਰਗਵ ਸਾਹਿਬ, ਰਮੇਸ਼ ਅੰਕਲ ਜੀ ਹੈਗੇ ਆ, ਹੋਰ ਵੀ ਸਾਰੀਆਂ ਬਹੁਤ ਸੰਗਤਾਂ ਜਿਹਨਾਂ ਦਾ ਨਾਂ ਨਹੀਂ ਆ ਰਿਹਾ। ਮੇਰੇ ਸਨੀ ਜੀ ਆਏ ਹੋਏ ਆ ਆਪਣੇ ਨਾਲ, ਮੁੰਡੇ ਸਾਰੇ, ਪੁਰੇਵਾਲ ਜੀ ਦੀ ਟੀਮ ਹਰੇਕ ਸਾਲ ਆਉਂਦੀ ਆ ਤੇ ਮੇਰੇ ਕੋਲ ਇੰਨਾ ਲਫ਼ਜ਼ਾਂ ਦੇ ਮੈਂ ਉਹਨਾਂ ਦਾ ਧੰਨਵਾਦ ਨਹੀਂ ਕਰ ਸਕਦਾ ਕਿ ਉਹਨਾਂ ਦੀ ਜੋ ਹੈ ਪੁਰੇਵਾਲ ਸਾਹਿਬ ਪੂਰੇ ਵਰਲਡ ਦੇ ਵਿੱਚ ਇਹਨਾਂ ਦੇ ਵੱਡੇ ਸਹਿਯੋਗ ਦੇ ਨਾਲ ਵੀ ਇਹ ਕਾਲਾ ਸਿੰਘਾਂ ਨੂੰ ਲਾਈਵ ਦਿਖਾਲ ਕੇ ਜਿਹਨੂੰ ਨਹੀਂ ਵੀ ਪਤਾ ਲੱਗਦਾ ਉਹ ਵੀ ਮੰਡਲੀ ਦੇ ਨਾਲ ਜੁੜਦਾ ਔਰ ਉਹ ਆਪਣੀ ਪੂਰੀ ਸੇਵਾ ਪੂਰਾ ਤਨ ਮਨ ਤੇ ਧਨ ਦੇ ਨਾਲ ਸਾਡਾ ਸਹਿਯੋਗ ਦੇ ਰਹੇ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜ਼ਿਆਦਾ ਧੰਨਵਾਦ। ਸਾਡੇ ਸਰਪੰਚ ਸਾਹਿਬ, ਨੌਜਵਾਨ ਸਾਡੇ ਸਰਪੰਚ ਸਾਹਿਬ ਅੱਜ ਆਏ ਆ, ਬੜੀ ਵੱਡੀ ਖੁਸ਼ੀ ਹੋ ਰਹੀ ਆ, ਬਹੁਤ ਖੁਸ਼ ਹੋਏ ਦੇਖ ਕੇ। ਤੇ ਮੈਂ ਮਹਾਮਾਈ ਦੇ ਅੱਗੇ ਇਹੀ ਪ੍ਰਾਰਥਨਾ ਕਰਦੇ ਆ ਕਿ ਸਾਡਾ ਨਗਰ ਹਮੇਸ਼ਾ ਖੁਸ਼ ਰਵੇ, ਹੱਸਦਾ ਵਸਦਾ ਰਵੇ ਔਰ ਮਹਾਮਾਈ ਦੇ ਲੰਗਰ ਲਾਉਂਦਾ ਰਵੇ, ਇਦਾਂ ਹੀ ਖੁਸ਼ੀਆਂ ਬਣੀਆਂ ਰਹਿਣ। ਜੈਕਾਰਾ ਮਾਂ ਜਗਦੀਆਂ ਜੋਤਾਂ ਵਾਲੀ ਜੀ ਦਾ।
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ। ਮਾਂ ਸ਼ੇਰਾਂ ਵਾਲੀਏ, ਤੇਰਾ ਬੁਲਾਵਾ, ਤੇਰਾ ਬੁਲਾਵਾ, ਓ ਮਾਂ। ਉਹ ਕਿਰਪਾ ਤੇਰੀ ਦਰਸ਼ਨ ਲਈ ਤੂੰ, ਕਿਰਪਾ ਤੇਰੀ, ਕਿਰਪਾ ਤੇਰੀ ਦਰਸ਼ਨ ਲਈ ਤੂੰ ਵਾਜਾਂ ਮਾਰ ਬੁਲਾਇਆ ਸ਼ੇਰਾਂ ਵਾਲੀਏ, ਮਾਂ ਪਹਾੜਾਂ ਵਾਲੀਏ, ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਜੋਤਾਂ ਵਾਲੀਏ।
ਅੰਕਲ ਜੀ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ।
ਆਓ ਮਾੜਾ ਜਿਹਾ ਰੱਖ ਕੇ।
ਮਾਂ ਸ਼ੇਰਾਂ ਵਾਲੀਏ, ਮਾਂ ਤੇਰਾ ਬੁਲਾਵਾ, ਤੇਰਾ ਬੁਲਾਵਾ,
ਸਰਪੰਚ ਸਾਹਿਬ।
ਜ਼ਰਾ ਪਿਆਰ ਸੇ ਬੋਲੋ। ਜੈ ਮਾਤਾ ਦੀ। ਪਿੱਛੇ ਵਾਲੇ ਤੁਹਾਡੇ ਨਾਲ ਹੀ ਹੈ ਜੀ ਮਹਾਮਾਈ। ਹੱਥ।